ਗਈ ਜੀਪ ਨਹੀਂ ਜਾਂ ਗਾਂ ਜਾਣ ਦੇਣੀ ਜੀਪ। ਐਂ ਕਿ ਸਾਡੀ ਉੱਥੇ ਲੇਹ ਲਦਾਖ ਤੋਂ ਜਾ ਆਈ ਆ, ਇੱਥੇ ਕਿਉਂ ਨਹੀਂ ਜਾਣ ਦੇਣੀ?
ਕੀ ਕਹਿੰਦਾ ਸੀ ਉਹ?
ਜੀਪ ਨਹੀਂ ਜਾਣ ਦੇਣੀ ਕਹਿੰਦੇ ਲੰਡੀ ਆਹ ਵਾਲੀ ਜੀਪ ਐਵੇਂ ਕਿਉਂ ਨਹੀਂ ਜਾਣ ਦੇਣੀ? ਵੇਖੀ ਜਾਣ ਦਿੰਦੇ। निकल निकाल दें, कोई बात नहीं, कुछ ना कुछ तो करेंगे, टेंशन मत लो।
निकाल देंगे, टेंशन मत लो। है नहीं, कोई बात नहीं, ऐसे छोड़ के नहीं जाएंगे आपको, आपके साथ ही जाएंगे।
नहीं कोई चक्कर नहीं, ऐसे नहीं जाए, हम ही जाइए,
और
कोई बात नहीं।
ठंड बहुत लग
ਉਹਨੂੰ ਬੰਦ ਨਾ ਕਰੋ, ਗੱਡੀ ਬੰਦ ਨਾ ਕਰੋ। ਚਾਚਾ ਕਿੰਨੇ ਘੰਟੇ ਹੋ ਗਏ ਤੁਰੇ ਨੂੰ?
ਹਾਂ, ਆਪਾਂ ਸਾਢੇ ਕੁ ਬਾਰਾਂ ਤੁਰੇ ਸੀਗੇ, ਦੁਬਾਰੇ ਬਾਰਾਂ ਵੱਜਣ ਵਾਲੇ ਮੈਨੂੰ ਲੱਗਦਾ।
ਤੇ ਕਿੰਨਾ ਵੱਜ ਗਏ? ਦੁਬਾਰਾ ਬਾਰਾਂ ਵਜੇ ਵਾਲੇ ਰਸਤਾ ਜੇ ਲੱਭਿਆ ਸਾਡਾ, ਰਸਤਾ ਘਵਾ ਇੱਥੇ ਰਾਤ ਦਾ ਰਸਤਾ ਗਵਾ ਚੁੱਕੇ ਸਾਡਾ।
ਮੈਨੂੰ ਲੱਗਦਾ ਰਾਤਾਂ ਰਾਤ ਅੱਜ ਇੱਥੇ ਹੀ ਲੱਗੂ।
ਆ ਐਵੇਂ ਦਾ ਐਡਵੈਂਚਰ ਕਰੇ ਜ਼ਿੰਦਗੀ ਨਹੀਂ ਹੋਇਆ ਨਾ ਕਿਸੇ ਨਾਲ ਹੋਇਆ ਹੋਣਾ। ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਸਾਰੇ? ਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਹੁਣੇ ਥੱਲੋਂ ਮੈਡੀਸਨ ਲੈ ਕੇ ਨਿਕਲਿਆ ਹਸਪੀਟਲ ਆ ਇੱਥੇ, ਤੇ ਬੰਦਿਆਂ ਨੂੰ ਹੋ ਬੰਦਾ ਤਾਂ ਬੇਹੋਸ਼ ਹੋ ਗਿਆ, ਆਕਸੀਜਨ ਦੀ ਕਮੀ ਹੋ ਗਈ ਸਾਡੇ ਬੰਦਿਆਂ ਨੂੰ ਉੱਪਰ ਆਣ ਕੇ। ਸੋ ਬੰਦੇ ਨੂੰ ਆਕਸੀਜਨ ਦੀ ਕਮੀ ਹੋ ਗਈ ਆ, ਸਾਹ ਤਾਂ ਮੈਨੂੰ ਬਹੁਤ ਚੜਦਾ ਪਿਆ ਇੱਥੇ। ਪਰ ਇੱਕ ਚੀਜ਼ ਵਧੀਆ ਲੱਗੀ ਮੈਨੂੰ ਇਹਨਾਂ ਦੀ, ਫ੍ਰੀ ਮੈਡੀਸਨ ਦਿੱਤੀ ਇਹਨਾਂ ਨੇ, ਤੇ ਜਿੱਥੋਂ ਮਰਜ਼ੀ ਮੰਗਾ ਚੜਾ ਲਈ। ਮਿੱਤਰਾਂ ਨਾਂ ਚੱਲਦਾ, ਮਿੱਤਰਾਂ ਨਾਂ ਚੱਲਦਾ ਨਹੀਂ ਇੱਥੇ ਦੂਜਾ ਵਾ। ਕਿਉਂ ਫ੍ਰੀ ਦਿੱਤੀ ਇਹਨਾਂ ਨੇ ਓਏ?
ਹੈ
ਫ੍ਰੀ ਦੀ ਕਿਉਂ ਦਿੱਤੀ ਦਵਾਈ?
ਕਿਤੋਂ ਮਰਜੀ ਆਪਣੇ ਦਵਾਈਆਂ ਲੈ ਲਈ ਮਿੱਤਰਾਂ।
ਬਸ ਹੋ ਗਈ ਗੁਰੂ ਤਲੇ। ਸਾਹ ਹੀ ਬਹੁਤ ਚੜਦਾ, ਕੀ ਕਰੀਏ, ਖਾਣੇ ਪੀਣੇ ਗਲਤ ਰਹਿੰਦੇ ਆ।
ਚੜਾਈ ਬਹੁਤ।
ਨੌਜਵਾਨੀ ਜਾ ਕੇ ਇੱਧਰ ਚੜਾਈ ਬਹੁਤ ਜ਼ਿਆਦੀ ਆ। ਡਾਕਟਰਾਂ ਨੇ ਮੈਡ ਸਾਲਾ ਥੱਲੇ ਜਦਾਂ ਜਾਂਦੇ ਬੰਦਾ ਉਂਝ ਮਰ ਜਾਣਾ ਇਹਨਾਂ ਦੇ ਹਸਪਤਾਲ 'ਚ ਮੈਨੂੰ ਲੱਗਦਾ, ਜਿੰਨਾ ਥੱਲੇ ਹਸਪਤਾਲ ਪਾਇਆ ਇਹਨਾਂ ਨੇ। ਲਓ ਮਿੱਤਰੋ ਮਿਲਦੇ ਬਾਕੀ, ਅੱਜ ਜਾਣ ਦੀ ਤਿਆਰੀ ਆ। ਮਿੱਤਰੋ ਕਹਿੰਦੇ ਆਨੰਦ ਲੈ ਰਿਹਾ, ਨੇਲ ਕੱਟਰ ਲੈਣਾ ਸਪੈਸ਼ਲ ਨਹੁੰ ਕੱਟਣ ਲਈ, ਅਸੀਂ ਸਪੈਸ਼ਲ ਪਹਾੜਾਂ ਹੀ ਕੱਟਣ ਆਏ, ਨਹੁੰ ਆਨੰਦ ਲੈਣ ਆਏ ਆ।
ਹਾਂ, ਬੈਗ ਆ ਡਿੱਗੀ ਚ ਪਿਆ।
ਵਾਹ ਜੀ ਵਾਹ, ਕੀ ਮਾਹੌਲ ਹੈ। ਕਿਵੇਂ ਵੀਰ ਜੀ?
ਬਾਈ ਜੀ, ਮੈਂ ਕਿਹਾ ਪੈਕਿੰਗ ਕਰ ਲਈ ਨਾ ਦੁਬਾਰੇ, ਫਿਰ ਵਧੀਆ ਰਹਿਣੀ ਆਪਣੇ ਵਾਸਤੇ।
ਓਕੇ ਕਰੋ ਜੀ ਕਰੋ, ਟੈਂਟ ਕਰੋ ਇਕੱਠੇ ਚੱਲੀਏ ਯਾਰ।
ਓਏ ਗੁਰਪਾਲ, ਚੱਕ ਬਾਈ ਬਣ ਕੇ।
ਲੈ ਟਰਾਲੀ ਮੁੰਡਿਆ। ਓਏ ਉਂਝ ਉਂਝ ਹੀ ਦਿਮਾਗ ਰੱਖਿਆ ਨੀ, ਰੱਖ ਉੱਚੇ ਰੱਖ ਹੁਣ, ਇਹ ਚ ਨਹੀਂ ਰੱਖਣਾ ਨਾ, ਉਹ ਗੱਡੀ ਜਾਣਾ ਚਾਹੀਦਾ।
ਓਏ ਉਹ ਕਹਿੰਦਾ ਮੈਂ ਮੇਰਾ ਕਿਹੜਾ ਹੈਗਾ ਪਿਆ।
ਉਹਦੇ ਛੁਹਾਰਾ ਲੱਗਣਾ ਗੁਲਾਬੀ ਬੰਨ ਕੇ ਖੜ ਕੇ ਇੱਥੇ।
ਉਹ ਕਿੱਥੇ ਆ?
ਚਲੋ ਬਈ ਚਲੇ, ਓਕੇ ਰਿਪੋਰਟ।
ਚੱਲੇ ਹੁਣ। ਓਕੇ ਰਿਪੋਰਟ ਆ ਪੂਰੀ ਬਈ, ਪੈਸੇ ਵੀ ਦੇਣੇ ਉਹਦੇ ਆ, ਭੱਜਣਾ ਨਹੀਂ।
ਚਲੋ ਬਈ ਕੱਢੋ ਗੱਡੀਆਂ। ਚਲੋ ਬਈ ਮੁੰਡੇ ਚੱਲੀਏ, ਚਲੋ ਫਿਰ ਚੱਕੋ ਗਰੀਬੀ।
ਚਲੋ ਜੀ ਚਲੋ।
ਲੈ ਫੋਟੋ ਖਿੱਚਦੇ ਚਾਚੇ ਦੀ ਉਧਰ।
ਆਪਣਾ ਕੰਮ ਚਾਚਾ ਡਨ ਬ్రో।
ਆਪਣਾ ਕੰਮ ਹੋ ਗਿਆ, ਓਕੇ ਡਨ ਆ। ਆ ਪੈਸੇ ਦੇਣਾ ਕੰਮ ਰਹਿ ਗਿਆ ਇਕੱਲਾ।
ਬਾਹਰ ਫਿਰ ਚਲੋ ਚਲੋ ਫਿਰ ਚਲੋ।
ਚਲੋ ਬਈ ਲਓ ਮਿੱਤਰੋ, ਗਾਂਹ ਦੀ ਤਿਆਰੀ, ਹੁਣ ਆਪਾਂ ਚੱਲੇ ਕਿਤੇ ਹੋਰ। ਇੱਥੇ ਓਕੇ ਰਿਪੋਰਟ ਆ, ਇੱਥੇ ਦੋ ਦਿਨ ਰਹਿ ਲਿਆ ਵਾ, ਕੈਂਪਿੰਗ ਕਰ ਲਈ, ਹੁਣ ਕਿਤੇ ਹੋਰ ਚੱਲਦੇ ਗਾਂਹ। ਵੇਨੇ ਹੋਰ ਮਾਹੌਲ ਕੀ ਆ। ਠੰਡ ਬਹੁਤ ਹੈ। ਤੁਸੀਂ ਪਹਿਲਾਂ ਪਹੁੰਚ ਜਾਣਾ ਇਕੱਠਿਆਂ ਨੇ ਯਾਰ। ਪਹਿਲਾਂ ਇੱਧਰ ਬਣੇ ਤੇਲ ਯਾਰ, ਪਹਿਲਾਂ ਤੇਲ ਇੱਧਰ ਪਵੇ ਬਈ, ਲੜਾਈ ਪੈ ਜਾਣੀ, ਕਿਸੇ ਨੇ ਨਹੀਂ ਪਾਉਣਾ। ਇੱਧਰ ਪਵੇ ਤੇਲ ਪਹਿਲਾਂ, ਸਾਡੀ ਗੱਡੀ ਲੱਗੀ ਯਾਰ।
ਆ ਚਾਬੀ ਆ ਗਈ।
ਆਹੋ, ਜਦ ਤੁਸੀਂ ਪਹਿਲਾਂ ਪਹੁੰਚ ਜਾਣਾ ਇਕੱਠਿਆਂ ਨੇ ਆ।
ਕੀ ਹੋ ਗਿਆ?
ਆਹੋ, ਜਾਣਾ ਇਕੱਠਿਆਂ ਨੇ ਆ।
कैसे ਪਹਿਲੇ ਲਗਾਈ
ਹੈ ਅਸੀਂ ਪਹਿਲਾਂ ਲੈ ਗੱਡੀ ਲਾਈ ਯਾਰ।
ਪਹਿਲੇ ਲਗਾਈ।
ਇਹ ਚਾਚਾ ਗੱਲ ਚੰਗੀ ਨਹੀਂ ਹੈਗੀ, ਕੀ ਸਿੱਧੀ ਗੱਲ ਲਾਈ ਪੈਣੀ ਇੱਥੇ। ਮੈਂ ਤੇਲ ਪਵਾ ਕੇ ਵਿੱਚ ਕਢਾ ਲੈਣਾ ਸਾਰਾ। ਹਲੇ ਆ ਆ ਰਹੀ ਮੈਨੂਫੈਕਚਰਿੰਗ ਕਰਾਈ ਇਹਨੇ ਤਾਂ।
ਇੱਧਰ ਇੱਧਰ ਇੱਧਰ
ਸਸਤੇ ਸਸਤੇ ਔਰ ਟਿਕਾਊ।
ਭਰੋਸੇਮੰਦ ਪਹਾੜਾਂ ਜਾਣ ਲਈ। ਤੇ ਬਹੁਤ ਹੈ ਹੱਛ ਪੱਪੀ ਤੇ ਕੱਚ ਇਹ ਲੱਛ ਪੱਪੀ ਲੱਗਦੇ। ਨਹੀਂ ਕੀ ਕੀ ਹੋਇਆ
ਕੱਪੜਾ ਵਾਚ ਰਿਹਾ ਸੀ। ਮੈਂ ਆਏ ਮੈਂ ਮੈਟ ਤਰਾਈ ਸੀ, ਕੱਪੜਾ ਵਾਚ ਰਿਹਾ ਸੀ।
ਤੇ ਬੂਟ ਬਣਾ ਲਏ।
ਚੀਬਾ ਮਾਰ ਕੇ ਜਾ ਚੀਬਾ।
ਅੱਛਾ ਮੈਂ ਓਏ ਆਹ ਕੱਪੜਾ ਵਧੀਆ ਨੇ ਬੂਟ ਬਣਵਾ ਲਏ। ਨਹੀਂ ਸੋਹਣੇ ਆ ਇਹਨਾਂ। ਲਓ ਮਿੱਤਰੋ, ਅੱਜੂ ਲੱਭ ਗਿਆ। ਅੱਜੂ ਕੌਣ ਆ? ਆ ਰਿਹਾ ਅੱਜੂ।
अपनी गाड़ी में रख लो यार, हम भी अपनी गाड़ी में रख रहे हैं यार भाई। अगर तुम्हें साथ चाहिए तो देखो भाई चिप्स लेके आए हैं पंजाब से, बट भाई की हिम्मत है, ठंड में लिया है।
ਹਾਂ ਹਿੰਮਤ ਹੈ ਸਾਡੀ, ਬਹੁਤ ਹਿੰਮਤ ਹੈ ਭਾਈ। ਉਹ ਉਹਨਾਂ ਨੂੰ ਪੁੱਛੋ ਹਿੰਮਤ ਕੀ ਆ। ਬਸ ਹੀ ਵੀ ਵਿਚਾਰੇ ਨੇ ਉਹਨਾਂ ਦੀ।
ਅੜ ਜਾ ਬੜੀ ਕਾਲੀ ਆ।
ਬਾਈ ਹਿੰਮਤ ਕਿੰਨੀ ਆ? ਠੰਡ ਜਾਂ ਠੰਡ ਨਹੀਂ ਲੱਗਦੀ? ਅੱਜੂ ਬਾਈ ਪੁੱਛਦਾ ਸੀ।
ਅੱਛਾ, ਬਿਲਕੁਲ ਵੀ ਨਹੀਂ।
ਨਹੀਂ ਅੱਜੂ ਬਾਈ ਨਹੀਂ, ਠੰਡ ਨਹੀਂ ਲੱਗਦੀ ਇਹਨਾਂ ਨੂੰ।
ਠੰਡ ਦਾ ਨਾਮ ਨਿਸ਼ਾਨ ਹੀ ਹੈ ਨਹੀਂ।
ਲੈ ਆ ਹੁਣ ਪਤਾ ਅੱਜੂ ਬਾਈ ਸਾਨੂੰ ਕੌਣ ਆ ਸਹੀ, ਹੁਣ ਪਤਾ ਲੱਗਾ ਉਹਨੂੰ, ਪਹਿਲਾਂ ਨਹੀਂ ਪਤਾ ਬਾਈ, ਸਿੱਧੀ ਗੱਲ। ਹੁਣ ਵਲੌਗ ਕੱਢਿਆ ਸੀ, ਹੁਣ ਵੇਖਿਆ ਵੇ ਅੱਜੂ ਬਾਈ ਵਾਲੇ ਵਲੌਗ। ਜੀਪ ਨਹੀਂ ਜਾਂ ਗਾਂ ਜਾਣ ਦੇਣੀ ਜੀਪ ਐ ਕਿ ਸਾਡੀ ਉੱਥੇ ਲੇਹ ਲਦਾਖ ਤੋਂ ਜਾ ਆਈ ਆ, ਇੱਥੇ ਕਿਉਂ ਨਹੀਂ ਜਾਣ ਦੇਣੀ?
ਕੀ ਕਹਿੰਦਾ ਸੀ ਉਹ?
ਜੀਪ ਨਹੀਂ ਜਾਣ ਦੇਣੀ ਕਹਿੰਦੇ ਲੰਡੀ ਆਹ ਵਾਲੀ ਜੀਪ ਐਵੇਂ ਕਿਉਂ ਨਹੀਂ ਜਾਣ ਦੇਣੀ? ਵੇਖੀ ਜਾਣ ਦਿੰਦੇ ਕਰਕੇ ਆ ਗੱਲ ਮੈਂ ਜਾ ਕੇ ਹੁਣ। ਬੜੇ ਖਰਾਬ ਕਰਦੇ ਯਾਰ ਇੱਧਰ ਨਾ ਆਪਣੇ ਇੱਧਰ ਬੰਦਿਆਂ ਨੂੰ।
ਨਹੀਂ ਕਾਹਤੋਂ ਜਾਣ ਕਾ ਤੂੰ
ਪਤਾ ਨਹੀਂ ਹੈਗਾ ਲੇਹ ਲਦਾਖ ਤੋਂ ਹੋਆ ਹੀ ਸਾਡੀ ਜੀਪ। ਆਲਾ ਬਣਾ ਲਾ ਵੀਡੀਓ, ਵੇਲਾ ਵੇਲਾ ਲੈ, ਬਹੁਤ good, very good, very good, ਬਣਾ ਲਾ ਲੈ।
ਹਾਏ, ਇਹ ਅਜੇ ਵਰਗੇ ਲੈਣਾ ਸੀ।
ਇਹਦਾ ਐ ਹੀ ਜਾਊ ਮਿੱਤਰੋ, ਐਦਾਂ ਹੀ ਜਾਊ ਇਹ ਜਿੱਥੇ ਜਾਊ। ਕਰ ਲੋ ਜੋ ਕਰਨਾ, ਅਸੀਂ ਨਹੀਂ ਸੋਚਣਾ। ਵਾਹ ਜੀ ਵਾਹ, ਗਏ ਨੇ ਸਾਹਮਣੇ ਬਰਫੋ ਬਰਫ ਹੋਇਆ ਪਿਆ ਕੰਮ। ਟੂ ਮੱਚ ਉੱਚੇ ਆ ਚੁੱਕੇ ਨੇ, ਟੂ ਮੱਚ। ਵੂ ਚਾਚਾ ਕਿੱਡੀ ਪਹਾੜੀ ਆਵੇ ਥੱਲੇ ਵੇਖਾਂ, ਗਾਸ਼ ਪੈਂਦੇ ਗਾਸ਼ ਉੱਪਰ ਨਿਰੋ ਬਰਫੋ ਬਰਫ ਹੋਇਆ ਪਿਆ ਕੰਮ। ਕਹਿੰਦੇ ਬਰਫ ਰਹਿ ਜਾਣਾ ਜਾਂਡੇ ਲੰਡੇ ਜੀਪ ਸ਼ੂਕਦੀ। ਵਾਹ, very good mall, too much good weather in the ਪਹਾੜੋਂ ਮੇਂ। Thank you so much, love you, okay bye. ਉੱਪਰ ਬੱਦਲ ਪਾੜ ਗਿਆ। Wow, nice beautiful weather, wow yes. ਕਹਿੰਦੇ
हाँ जी, नहीं नहीं, वो लेक नहीं है चंद्रताल,
ਸਪੀਤੀ ਵੈਲੀ, ਸਪੀਤੀ ਵੈਲੀ ਇਹ ਸਾਨੂੰ ਨਹੀਂ ਪਤਾ।
वहां यहाँ से सिक्सटी किलोमीटर।
ਲਓ ਵੇ ਮਿੱਤਰੋ, ਕਹਿੰਦੇ ਇੱਧਰ ਮਾਹੌਲ ਸਿਰਾ ਜਾਵਾ ਐਂਡ ਕਰਾਇਆ ਪਿਆ। ਕਹਿੰਦੇ ਪਹਾੜੋਂ ਪਹਾੜ ਕੰਮ ਕਰਾਇਆ, ਬਹੁਤ ਡੂੰਘੇ ਪਹਾੜ ਆ ਇੱਥੇ ਤੇ too much in the snow in the ਪਹਾੜੋਂ ਮੇਂ। ਓਕੇ, ਬਾਕੀ ਮਿਲਦੇ ਤੁਹਾਨੂੰ ਐਂਡ ਤੇ ਜਾ ਕੇ, ਲੇਕ ਤੇ ਜਾਗਾ। ਉਹ ਸਿਰੇ ਤੇ ਜਾਣਾ ਹੀ ਉੱਥੇ, ਉਹ ਉੱਥੇ ਜਾਣਾ।
ਜੋ ਮਾਹੌਲ ਬਈ ਇੱਧਰ ਆਣਾ, ਉਹ ਮਾਹੌਲ ਕਿਤੇ ਵੀ ਨਹੀਂ ਆ ਯਾਰ, ਸੁੰਨ ਸੁਨਾ ਰਾਹ ਵਾ। ਤੇ ਮੈਂ ਕਿਹਾ ਕਿਆ ਬਾਤਾਂ, ਮਾਹੌਲ ਇੱਕ ਨੰਬਰ ਹੋਏ ਪਏ ਆ। ਪਤਾ ਨੀ ਕਿਹੜੇ ਬਾਰਡਰ ਤੇ ਚੱਲੇ, ਐਂਡ ਤੇ ਚੱਲੇ ਸਭ ਤੋਂ ਹੁਣ ਚਾਈਨਾ ਦੇ ਬਾਰਡਰ ਤੇ।
ਚਾਈਨਾ ਦੇ ਬਾਰਡਰ ਤੇ,
ਪਹਿਲਾਂ ਉਹ ਸਭ ਤੋਂ ਉੱਪਰ ਚੜੇ, ਬਹੁਤ ਉੱਚੀ ਚੜਾਈ ਚੜੇ, ਹੁਣ ਬਹੁਤ ਚੜਾਈ ਥੱਲੇ ਚੱਲੇ ਆ। ਪਤਾ ਨੀ ਕਿਹੜੇ ਪਹਾੜ ਤੋਂ ਆਏ, ਪਹਾੜ ਮੈਨੂੰ ਨਹੀਂ ਪਤਾ ਕਿਹੜੇ ਤੋਂ ਆਏ ਆ, ਪਹਾੜ ਹੈ ਹੀ ਇੱਥੇ ਬੜੇ ਆ।
ਚਾਈਨਾ ਦੇ ਬਾਰਡਰ ਤੇ ਫੋਨਾਂ ਫੋਨਾਂ ਦਾ ਸਮਾਨ ਵੜਨ ਚੱਲੇ ਆ।
ਲਓ ਮਿੱਤਰ, ਬਹੁਤ ਐਂਡ ਮਾਹੌਲ ਆ ਇੱਧਰ, ਕਹਿੰਦੇ ਸਿਰਾ ਹੋਇਆ ਪਿਆ ਕਹਿੰਦੇ।
ਫੋਨਾਂ ਦੇ ਸਮਾਨ ਦੀ ਬਲੈਕ ਕਰਨੀ ਹੈ, ਸਸਤਾ ਮਿਲਦਾ ਨਾ ਉੱਧਰੋਂ।
ਸਹੀ ਗੱਲ ਆ, ਉੱਥੇ ਚੱਲੇ ਚਾਈਨਾ ਦੇ ਬਾਰਡਰ ਤੇ। ਕੁਦਰਤ ਦੇ ਰੰਗ, ਕਿੱਥੇ ਬਰਫ਼ ਪਈ ਜਾਂਦੀ, ਕਿੱਥੇ ਕੀ ਪਈ ਜਾਂਦਾ, ਕਿੱਥੇ ਕੀ, ਕੁਝ ਸਮਝ ਨਹੀਂ ਆ ਰਿਹਾ ਮੈਨੂੰ, ਸਹੀ ਗੱਲ ਦੱਸਾਂ ਤਾਂ।
ਕਿੱਥੇ ਕੀ ਪਈ ਆ?
ਹਾਂ, ਕੋਈ ਸਮਝ ਨਹੀਂ ਆ ਰਿਹਾ ਮਾਹੌਲ ਕੀ ਬਣਿਆ ਪਿਆ ਵਾ। If you don't mind, ਬਹੁਤ ਸਿਰਾ। ਇਹ ਤੁਹਾਨੂੰ ਦੱਸ ਦਈਏ, ਅਸੀਂ ਤਿੰਨ ਕਿਲੋਮੀਟਰ ਇੱਕ ਘੰਟੇ ਵਿੱਚ ਆਏ ਆ, ਇੱਕ ਘੰਟੇ ਵਿੱਚ ਤਿੰਨ ਕਿਲੋਮੀਟਰ, ਤੇ ਅਸੀਂ ਜਾਣਾ ਵਾ ਸੱਠ ਕਿਲੋਮੀਟਰ ਅਗਾਂਹ, ਤੇ ਆਪੇ ਹਿਸਾਬ ਲਾ ਲਓ ਕਿੰਨਾ ਟਾਈਮ ਲੱਗੂਗਾ। ਇਹ ਆਪਾਂ ਬਹੁਤ ਟਾਈਮ ਲੱਗ ਜਾਣਾ, ਮੁੱਕ ਦੀ ਗੱਲ ਇਹ ਆ। ਹਿਸਾਬ ਲਾ ਕੇ ਕਮੈਂਟ ਕਰਕੇ ਦੱਸ ਦਿਓ ਕਿੰਨਾ ਟਾਈਮ ਲੱਗਿਆ ਉਹ ਸਾਨੂੰ ਫਿਰ ਉੱਥੇ ਜਾਣ ਤੇ। ਅਸੀਂ ਆਏ ਆ ਤਿੰਨ ਕਿਲੋਮੀਟਰ ਆਏ ਇੱਕ ਘੰਟੇ ਵਿੱਚ, ਤੇ ਸੱਠ ਕਿਲੋਮੀਟਰ ਜਾਣਾ ਸੀ, ਤੇ ਸਾਰਾ ਰਸਤਾ ਐ ਹੀ ਆ ਸਿਰੇ ਤੱਕ ਸੱਠ ਕਿਲੋਮੀਟਰ ਇਦਾਂ ਹੀ ਆ। ਤੇ ਆਪੇ ਦੱਸੋ ਕਿੰਨਾ ਟਾਈਮ ਲੱਗੂ। ਉੱਥੇ ਮਾਹੌਲ ਸਿਰਾ ਹੋਇਆ ਪਿਆ, ਆਪਣੇ ਕਿਹੜਾ ਨਾਂ ਲਿਖਿਆ ਆਪਦਾ, ਉਹ ਗਲਤ ਗੱਲ ਆ ਇਹ ਹੈ। ਬਹੁਤ ਜ਼ਿਆਦਾ ਲੱਗੇ ਹੋਏ ਕਿਉਂਕਿ ਇੱਥੇ ਕੋਈ ਚੀਜ਼ ਨਹੀਂ ਆ ਰਹੀ ਖਾਣ ਲਈ ਨਾ, ਨਾ ਅਸੀਂ ਲੈ ਕੇ ਆਏ ਆ। ਸੋ ਸਾਨੂੰ ਆ ਬਾਈ ਮਿਲੇ ਆ, ਇਹ ਬਾਈਆਂ ਨੇ ਖਾਣ ਦਿੱਤਾ। ਹੋਰ ਭਾਈ ਕੈਸੇ ਹੋ, ਠੀਕ ਹੋ? ਮਾਹੌਲ ਅੱਛਾ ਹੈ। Thank you chocolate ਦੇਣ ਲਈ, ਬਹੁਤ ਭੁੱਖ ਲੱਗੀ ਸੀ। Love you. ਕਿਤਨੀ ਦੂਰ ਹੈ ਔਰ ਯਾਰ?
यहाँ से एक सौ बीस आगे एक शॉप है, वहां से एक सौ बीस लो सर ऊपर।
ਓਕੇ ਓਕੇ ਓਕੇ, ਇੱਕ ਸੌ ਵੀਹ ਕਿਲੋਮੀਟਰ ਆ ਜੀ ਕਹਿੰਦੇ। Okay bye, thank you so much, bye bye. Mission successful. ਕੁਝ ਖਾਣ ਨੂੰ ਹੈਗਾ ਕੁਝ? ਕੁਛ ਕੁਛ ਖਾਣੇ ਕੋ ਹੈ ਕੁਛ ਨਹੀਂ?
ਖਾਣੇ ਕੋ ਹੈ ਕੁਛ?
ਉਹ ਲੈ
ਹੱਸੀ ਜਾਂਦੀ ਹੈ।
ਹੱਸੀ ਜਾਂਦੇ ਜੀਭ ਵੇਖ ਕੇ। ਹੁਣ ਕੀ ਕਰੀਏ ਭਰਾਵਾ, ਦੂਰ ਆ ਕੇ ਬਾਲੀ ਪੰਗਾ ਪੰਗਾ ਲੈ ਬੈਠੇ।
ਆ ਕੱਲੀ ਬਸ ਕੱਲੀ ਆਹੀ ਰਹਿ ਗਈ ਆਪਣੇ ਪੱਲੇ ਬਸ, ਹੋਰ ਆਹੀ ਰਹਿ ਗਈ ਬਸ ਕੱਲੀ।
ਹੁਣ ਅਸੀਂ ਕੀ ਕਰੀਏ? ਮੈਗੀ ਇਕੱਲੀ ਆਟੋ ਲੈ ਗਈ ਖਾਣ ਨੂੰ, ਹੁਣ ਐ ਖਾ ਕੇ ਸਾਰਾਂਗੇ। ਇੱਕ ਵੀ ਦੁਕਾਨ
ਬਾਈ ਆਪਣੇ ਕੋਲ ਆ ਤਾਂ ਹੈ, ਉਹਨਾਂ ਕੋਲ ਕੁਝ ਵੀ ਨਹੀਂ ਹੈ।
ਪਾ ਦੇ ਮਸਾਲਾ ਕੱਲਾ ਤਾਂ ਨਹੀਂ
ਬਈ, ਇੱਕ ਵੀ ਦੁਕਾਨ ਖਾ
ਆ ਇਹਨੂੰ ਮਸਾਲੇ ਦੀ ਉਹ ਜਲਦੀ ਪਈ ਹੈ।
ਖਾਣਾ।
ਇੱਕ ਵੀ ਦੁਕਾਨ ਨਹੀਂ ਆਉਣੀ ਇੱਥੇ, ਤੁਹਾਨੂੰ ਸਿੱਧੀ ਗੱਲ ਦੱਸਦਾ ਮੈਂ। ਹੁਣ ਇਹ ਹਿਸਾਬ ਨਾਲ ਬਣਾ ਮੈਗੀ ਖਾਣ ਲੱਗੇ ਆ।
ਮੈਂ ਗਿਆ ਇੱਕ ਬੈਕਟੀ ਬੱਕੀ ਹੋਰ ਗੱਡੀ 'ਚ।
ਇਹ ਵੀ ਇੱਕ ਤੇ ਬਹੁਤ ਬੁਰਾ ਹਾਲ ਹੋਇਆ ਪਿਆ। ਬਾਕੀ ਮਾਹੌਲ ਸਿਰਾ ਮਿੱਤਰੋ, ਕੋਈ ਚੱਕਰ ਨਹੀਂ, ਇਹਨੂੰ ਐਡਵੈਂਚਰ ਕਹਿੰਦੇ ਆ।
ਹਾਂ, ਆ ਪੂਰਾ ਸਿਰਾ ਐਡਵੈਂਚਰ ਆ ਦੇਖੋ।
ਕੁਝ ਖਾਣ ਨੂੰ ਨਹੀਂ ਆਉਣਾ, ਵੇਖ ਲਓ ਤੁਹਾਡੇ ਸਾਹਮਣੇ ਇੱਥੇ ਦੁਕਾਨ ਕਿੱਥੇ ਪਾਵੇ ਬੰਦਾ।
ਹਾਂ, ਕੁਛ ਨਹੀਂ ਆਹ ਦੇਖੋ, ਬਾਕੀ ਜੀਪ ਵਾਲੇ ਬਹੁਤ ਤੰਗ ਹੋ ਰਹੇ ਨੇ ਵਿਚਾਰੇ।
ਤੰਗ ਤੋਂ ਕੋਈ ਨਾ, ਨਿਆਰੇ ਰਹਿ ਰਿਹਾ ਵੇਖੋ।
ਹਾਂ, ਕੱਲੇ ਕੱਲੇ ਖਾ।
ਹੂੰ ਰੇਂਜ ਆ ਰਹੀ ਇੱਕ ਫੋਨ ਤੇ ਇਕੱਲੇ ਜੀਓ ਤੇ,
ਹਾਂ,
ਉਹ ਮੇਰਾ ਹੈ।
ਉਹ ਗੱਲ ਆਇਦਾ ਹੋਰ ਕਿਹਦੇ ਤੇ ਫੋਨ ਤੇ ਰੇਂਜ ਆ ਰਹੀ। ਹੁਣ ਤਾਂ ਹੀ ਘਰੋਂ ਘਰੀ ਘਰੇ ਫੋਨ ਲਾ ਦੱਸੀ ਜਾਂਦੇ ਕਿ
ਕੈਵੇਂ ਨਹੀਂ ਆ ਰਹੀ ਆ ਇੱਧਰ ਹੈਗੀ। ਓਏ ਪੋਸਟ ਪੇਡ ਸਿਮ ਕਿਹਦੇ ਕੋਲੇ ਹੈ? ਤੇਰੇ ਕੋਲੇ ਸੀਗਾ ਨਾਲੇ ਆਣਾ ਸੀ।
ਘਰੇ ਫੋਨ ਲਾ ਕੇ ਦੱਸਦੇ ਮੰਮੀ ਇਹ ਮੈਨੂੰ ਕੀ ਕਹਿੰਦਾ ਅੱਜ ਮੰਮੀ ਨੂੰ ਹੁਣ।
ਕੀ ਬੰਦ ਹੈ?
ਬਾਕੀ ਪੂਰਾ ਮਾਹੌਲ ਇੱਕ ਨੰਬਰ ਆ, ਇੱਧਰ ਵੇਖੋ, ਚੈੱਕ ਕਰੋ ਤੁਸੀਂ।
ਯਾਰ ਮੈਂ ਕਹਣਾ ਇੱਥੇ ਨਾ ਟੈਂਟ ਲਾ ਲਈਏ ਯਾਰ, ਇਹਦਾ ਮਿਲ ਜਾਂਦਾ ਤੇਰਾ ਫੋਨ।
ਨਹੀਂ ਨਹੀਂ, ਇਹ ਨਹੀਂ ਮਿਲਣਾ ਵੀਰੇ, ਘਰੇ ਆ ਫੋਨ ਲਾ ਰਿਹਾ, ਟੈਨਸ਼ਨ ਲੈਣ ਕਰਦੇ ਯਾਰ।
ਨਹੀਂ ਯਾਰ, ਇਹ ਤੋਂ ਮਿਲਿਆ ਨਹੀਂ।
ਅਸੀਂ ਹੈਗੇ ਇੱਧਰ ਮਨਾਲੀ ਵਾਲੇ ਪਾਸੇ ਕਿਸੇ ਉੱਥੇ ਜਾਈ
ਮੈਂ ਘਰੇ ਕਹਿ ਦਿੰਦਾ ਵੀ ਨਹੀਂ
ਰਮਨ ਨੂੰ ਕਹਿ ਦੇਣਾ।
ਜਾਂਦੇ ਆ ਤੇ ਇੱਥੇ ਰੇਂਜ ਨਹੀਂ ਆ ਰਹੀ।
ਘਰੇ ਇਹਦਾ ਹੋ ਗਈ ਗੱਲ ਸਾਡੇ ਵਾਲੇ ਦੀ ਪੇਮੈਂਟ।
ਉਹ ਖੜ ਜਾ, ਉਹਨੂੰ ਕਰ ਲੈਂਦੇ ਘਰੇ ਗੱਲ ਯਾਰ।
ਹੈਲੋ ਹੈਲੋ
ਕਹਿੰਦਾ ਮੈਸੇਜ ਕਰਦੇ ਨਹੀਂ ਵੀ ਭੈਣ ਚੋਦ ਨੇ।
ਹੈਲੋ।
ਲਓ ਜੀ, ਵਲੌਗ ਵਲੌਗ ਵਾਲੇ ਤੁਹਾਨੂੰ ਦੱਸ ਦਈਏ, ਹੁਣੇ ਸਾਨੂੰ ਰਾਹ 'ਚ ਬੰਦੇ ਮਿਲੇ ਸੀ, ਕਿ ਰਸਤਾ ਕਿੰਨੇ ਘੰਟੇ ਦਾ? ਕਿੰਨੇ?
ਪੰਜ।
ਪੰਜ ਘੰਟੇ ਦਾ ਰਸਤਾ ਹੈਗਾ ਵਾ ਜਿਹੜੀ ਚੰਦਰਤਾਲ ਲੇਕ ਤੇ ਇੱਥੋਂ ਤੱਕ ਦਾ ਸੀ।
ਉਹ ਵੀ ਚੰਦਰਤਾਲ ਲੇਕ ਤੋਂ ਇੱਥੋਂ ਇੱਥੋਂ ਤੱਕ ਦਾ।
ਗਾਂਹ ਕਿੰਨਾ ਜਾ ਕੇ ਆਏ? ਅਸੀਂ ਜਾਣਾ ਗਾਂਹ ਕਾਜਾ, ਕਾਜਾ ਦਾ ਹੈਗਾ ਬਾਰਾਂ ਘੰਟੇ ਰਸਤਾ। ਟਾਈਮ ਵੇਖ ਲਓ ਤੁਸੀਂ, ਪੰਜ ਵੱਜ ਗਏ ਚੌਦਾਂ ਮਿੰਟ ਹੋ ਗਏ ਆ। ਜਦੋਂ ਪਹੁੰਚ ਗਏ ਤੁਹਾਨੂੰ ਟਾਈਮ ਵਿਖਾਊ ਮੈਂ ਕਿੰਨੇ ਵਜੇ ਪਹੁੰਚੇ ਆ। ਹੁਣ ਤੁਹਾਨੂੰ ਟਾਈਮ ਚੈੱਕ ਕਰਾਤਾ ਵਾ, ਪੰਜ ਵੱਜ ਕੇ ਚੌਦਾਂ ਮਿੰਟ ਹੋ ਚੁੱਕੇ ਆ, ਵੇਖ ਲਓ ਤੁਸੀਂ।
ਆ ਭੇਡਾਂ ਵਿਊ ਦੇਖੋ ਵੀ ਹੈ ਨਾ, ਜਿਵੇਂ ਸਿੰਦਰੀਆਂ ਚ ਹੁੰਦਾ।
ਵਾਕਈ ਸੰਦਰੀ ਵਾਲੇ ਇੱਥੋਂ ਫੋਟੋ ਖਿੱਚ ਕੇ ਲੈ ਜਾਂਦੇ, ਸੰਦਰੀ ਵਾਲੇ ਵੀ ਇੱਕ ਫੋਟੋ ਲੈ ਜਾਂਦੇ, ਪੰਜ ਸੌ ਵੇਚ ਦਿੰਦੇ ਉਹ।
ਹਾਂ,
ਕਰੋ ਚੈੱਕ ਮਿੱਤਰ, ਵਿਊ ਬਹੁਤ ਘੈਂਟ ਆ, ਕਿਉਂਕਿ ਜਿੱਥੇ ਜਿਹੜੀ ਲੇਕ ਤੇ ਜਾਣਾ ਉਹ ਇੱਥੋਂ ਹੈਗਾ ਹੁਣ ਇੱਥ- ਇੱਥੋਂ ਜਿੱਥੋਂ ਕਰੰਟ ਇੱਥੋਂ ਪੰਜ ਘੰਟੇ ਦਾ ਤੇ ਗਾਂ ਇੱਥੋਂ ਪੂਰਾ ਬਾਰਾਂ ਘੰਟੇ ਰਸਤਾ ਗਾਂ ਵਾ ਕਾਜਾ ਜਿੱਥੇ ਜਾਣਾ ਸੀ। ਸੋ ਇੱਕ ਦਿਨ ਸਾਡਾ ਜਾਣ ਤੇ ਲੱਗਣਾ, ਮੁੱਕਦੀ ਗੱਲ ਇਹ ਆ। ਲਓ ਜੀ, ਰੋਕ ਲਿਆ, ਪਤਾ ਕੀ ਕਹਿ ਰਹੇ ਆ, ਕੀ ਕਹਿ ਰਹੇ ਹੋਣਗੇ ਭਲਾ?
ਜੀਪ ਬਾਰੇ ਪੁੱਛ ਰਹੇ ਆ।
ਜੀਪ ਬਾਰੇ ਪੁੱਛ ਰਹੇ ਪੱਕਾ। ਕਹਿੰਦੇ ਜੀਪ ਬਹੁਤ ਵਧੀਆ ਬਣਾਈ ਆ, ਸਾਨੂੰ ਹੂਟਾ ਦੇ ਦਿਓ। ਤੇ ਹੂਟਾ ਹੀ ਦੇਣਾ ਨਹੀਂਗਾ, ਥੱਲੇ ਪਾਣੀ ਵਗੀ ਜਾਂਦਾ ਵਾ।
ਨਾ ਨਾ, ਕਹਿੰਦੇ ਹੈਰੀਅਰ ਦੇ ਵੱਟੇ ਉਠਾ ਲਓ।
ਰਹਿਣ ਦੇ ਵਾਲੇ, ਆਪਣੀ ਜੀਪ ਮਹਿੰਗੀ ਹੈ, ਹੈਰੀਅਰ ਸਸਤੀ ਆ। ਆਹ ਉਤਰਿਆ ਕਿਵੇਂ ਵਿੱਚੋਂ ਚਾਚਾ, ਕਿਵੇਂ ਉਤਰਿਆ? ਹਾਂ ਚਾਚਾ ਕਿਵੇਂ? ਠੀਕ ਹੈ ਚਾਚਾ ਕਹਿੰਦਾ, ਚੌਧਰੀ ਬਣਿਆ ਚਾਚਾ ਅੱਡਾ।
ਜਸ਼ਨ ਬਈ ਥੋੜਾ ਉੱਪਰ ਕਰ ਲਓ ਯਾਰ ਸ਼ੀਸ਼ਾ, ਬੜੀ ਨਹੀਂ ਠੰਡ ਲੱਗੀ ਜਾਂਦੀ ਹੈ।
ਮੇਰੀ ਜਾਨ ਥੱਲੇ।
ਅੱਜ ਤੇ ਠੰਡ ਬਹੁਤ ਵੱਧ ਚੁੱਕੀ ਆ, ਆਕਸੀਜਨ ਦੀ ਕਮੀ ਆ ਰਹੀ ਆ।
ਸਿਰਾ ਕੰਮ ਹੈ।
ਕਿੰਨੇ ਘੰਟੇ ਪਹੁੰਚਾਂਗੇ ਸਹੀ ਦੱਸਣਾ, ਝੂਠ ਨਹੀਂ।
ਚਾਰ ਘੰਟੇ ਪਹੁੰਚ ਜਾਣੀ ਹੋਰ।
ਤੇ ਗਾਂ ਆਪਾਂ ਕਾਂਗਾ ਕਾਲਾ ਕਿਤੇ ਉਹਨੇ ਉਹ ਕਿੰਨੇ ਘੰਟੇ ਪਹੁੰਚਾਂਗੇ?
ਚਾਰ ਚੇਤੇ ਕੁਛ ਨਹੀਂ।
ਚੇਤਾ ਹੋਵੇ ਕਿੰਨੇ ਘੰਟੇ ਪਹੁੰਚਾਂਗੇ।
ਓਏ ਬਰਫ ਪੇਟੀਆਂ ਆ ਗਈਆਂ ਸਭ ਕੁਝ ਹੈ।
ਲਓ ਮਿੱਤਰੋ,
ਵੱਧ ਮਿਲ ਜਾਣਾ।
ਲਓ ਵੀ ਮਿੱਤਰੋ, ਟਾਈਮ ਕਿੰਨਾ ਹੋ ਗਿਆ ਵੇਖਿਓ, ਅੱਠ ਅਠਾਰਾਂ ਹੋ ਗਏ।
ਅੱਠ ਅਠਾਰਾਂ।
ਕਿੰਨੇ ਵਜੇ ਤੁਰੇਂਗੇ? ਹਜੇ ਤੱਕ ਨਹੀਂ ਪਹੁੰਚੇਗੇ, ਹਜੇ ਵੀਹ ਬਾਈ ਕਿਲੋਮੀਟਰ ਪਿਆ ਹੋਇਆ ਵਾ।
ਹਜੇ ਵੀ ਵੀਹ ਬਾਈ ਕਿਲੋਮੀਟਰ ਪਿਆ।
ਮੈਂ ਨਾ ਸੁੰਨ ਸਨਾ ਰਾਹ ਵਾ ਜੀ, ਤਿੰਨ ਹੀ ਗੱਡੀਆਂ ਆਪਣੀਆਂ ਜਾਂਦੀਆਂ ਮੈਂ ਇੱਥੇ। ਰਾਹ ਚੈੱਕ ਕਰੋ ਤੁਸੀਂ, ਆਹ ਸਾਰਾ ਰਾਹ ਵਾ, ਐ ਰਾਹ ਸਾਰਾ ਏ ਟੂ ਜ਼ੈਡ ਐਂ ਰਾਹ ਮਿਲਣਾ ਆਪਾਂ ਨੂੰ ਸਾਰਾ। ਇੱਧਰ ਪੂਰਾ ਨਾਲ ਪਾਣੀ ਵਗ ਰਿਹਾ, ਪਰ ਪੱਥਰ ਪੱਥਰ ਹੋਏ ਪਏ ਇੱਧਰ। ਤੇ ਹਜੇ ਸਾਨੂੰ ਹੋਰ ਵੀ ਦੋ ਤਿੰਨ ਘੰਟੇ ਲੱਗਦੇ ਹਜੇ, ਉਹ ਵੀ ਅੱਧ ਰਾਹ 'ਚ ਵੱਧ। ਜੇ ਸਵੇਰੇ ਪਹੁੰਚਣਾ ਫਿਰ ਤੁਹਾਨੂੰ ਲੱਗ ਜਾਣਾ ਸਵੇਰ ਦਾ ਟਾਈਮ।
ਜੇ ਆਪਾਂ ਉੱਥੇ ਕਾਲਾ ਜਾਣਾ ਨਾ, ਆਪਾਂ ਨੂੰ ਘੱਟੋ ਘੱਟ ਸੁਬਾਹ ਪਹੁੰਚਣਾ ਯਾਰ।
ਸੁਬਾਹ ਪਹੁੰਚਾ ਚਾਰ ਪੰਜ ਵਜੇ। ਬਹੁਤ ਮੈਂ ਨਾ ਔਖਾ ਕੰਮ ਆ ਵੀਰੇ, ਪੰਗਾ ਲੈ ਤਾਂ ਲਿਆ ਸੀ ਇੱਧਰ, ਮਾਹੌਲ ਇੱਕ ਨੰਬਰ ਹੋਇਆ ਪਿਆ, ਬਹੁਤ ਡਰ ਲੱਗਦਾ।
ਲਾ ਲੈ ਕਾਜ਼ਾ ਫਲੈਟ ਦਵਾਉਣਾ ਹੈ।
ਬਾਕੀ ਫਲੈਟ ਦਵਾ ਦੇਣੇ ਸੁਕਾ ਜਾ ਉੱਥੇ ਨੂੰ।
ਕਾਜ਼ਾ
ਕਾਜ਼ਾ ਕਭੀ ਕਾਜ਼ਾ ਕਭੀ ਕਸੋਲ ਮੇ ਹੋ ਸਦਾ ਪਾਰਟੀ ਵਾਲੇ ਮਾਹੌਲ।
ਉਹ ਕਿਹੜਾ ਗਾਣਾ ਸੀਗਾ ਇਹ ਵਾਲਾ? ਹਾਂ, ਸਾਡਾ ਪਾਰਟੀ ਵਾਲਾ ਮਾਹੌਲ ਲਿਆ ਕਿ ਮਾਹੌਲ ਪੂਰਾ ਇੱਕ ਨੰਬਰ ਆ, ਚੈੱਕ ਕਰੋ ਤੁਸੀਂ ਉਧਰ। ਬਾਕੀ ਮਿਲਦੇ ਤੁਹਾਨੂੰ
ਕਰਾਂਗੇ ਫੋਰ ਬਾਈ ਫੋਰ ਲਾ ਕੇ।
ਬੈਗ ਨੂੰ ਪਹਿਲੇ ਪਹਿਲੇ ਬੈਕ ਥੋੜਾ ਥੋੜਾ ਅੱਗੇ, ਥੋੜਾ ਪਿੱਛੇ।
ਜਾਂ ਫੋਰ ਬਾਈ ਫੋਰ ਲਾ ਲਓ, ਕੋਈ ਪਿਆ ਹੋਣਾ।
ਓਏ ਖੜ ਜਾ ਤਾਂ, ਅਬ ਜੀਪ ਪਾਸੇ ਕਰੀ, ਮੈਂ ਲਿਆਉਣਾ।
पीछे कैसे धक्का लगेगा।
ਪਿੱਛੇ ਬੈਕ ਕਰੋ ਥੋੜਾ ਕੁ।
ਪੱਥਰ ਨਹੀਂ, ਪੱਥਰ ਕਿਵੇਂ ਦੇ ਲੈਂਗੇ ਟਾਇਰਾਂ ਥੱਲੇ?
ਥੋੜੀ ਥੋੜੀ। ਨਹੀਂ ਨਹੀਂ, ਉੱਤੇ ਬੈਠੇ ਸਾਰੇ ਰੋਜ਼ ਹੀ, ਵੇਟ ਆਪਾਂ ਨੂੰ ਹੈਵੀ ਚਾਹੀਦਾ। ਹਾਂ, ਥੋੜਾ ਥੋੜਾ ਅੱਗੇ, ਥੋੜਾ ਪਿੱਛੇ ਕਰਿਓ।
ਹਾਂ, ਬੈਠੇ ਰਹੋ। ਹਾਂ,
ਮੈਂ ਮਾੜਾ ਜਿਹਾ ਅੱਗੇ ਕਰ ਲਿਆ, ਮਾੜਾ ਜਿਹਾ ਪਿੱਛੇ, ਮਾੜਾ ਜਿਹਾ ਅੱਗੇ, ਮਾੜਾ ਜਿਹਾ ਪਿੱਛੇ, ਨਿਕਲ ਜੂਗੀ। ਜ਼ਿਆਦਾ ਰੇਸ ਨਹੀਂ ਦੇਣੀ।
ਰਸਤਾ ਗਵਾਚ ਗਿਆ ਨੇ ਇੱਥੇ। ਨਹੀਂ ਯਾਰ, ਥੱਲੋਂ ਹੀ ਸਾਲ ਲੱਗ ਗਿਆ ਵਾ।
ਹਿੱਸਾ ਲੱਗ ਗਿਆ।
ਆ ਵੀ ਪੰਗਾ ਹੀ ਆ ਯਾਰ। ਹੁਣ ਹੋਰ ਬੈਟੂ ਦਾ ਨਾ ਟੋਸ਼ਨ ਲਿਆਂਦਾ ਵਾ,
ਟੋਚਨ ਹੀ ਪਾਉਣਾ ਪਊਗਾ ਜੀ ਉਹਦੇ ਤੋਂ।
ਆਪਣੇ ਰੱਸੀਆਂ ਯਾਰ।
ਰੱਸੀਆਂ ਉਹ ਟੁੱਟ ਜਾਣੀਆਂ ਨਾ, ਪੰਗਾ ਹੀ ਪੈ ਗਿਆ ਨਾ।
ਟੋਚਨ ਤੁਹਾਡੇ ਕੋਲ ਵੀ ਹੈ ਨਹੀਂ ਜੀ?
ਟੋਸ਼ਨ ਹੈ ਨਹੀਂ ਹੋਣਾ ਮੇਰੀ।
ਕਰਦਾ ਕੀ ਹੈ? ਬੈਕ ਕਰਦਾ ਟੋਚਨ ਫਿਰ ਬੈਗ ਹੀ ਪਊ ਨਾ ਵੀ।
ਹਾਂ, ਟੋਸ਼ਨ ਬਹਿ ਕੇ ਪੈਣਾ।
ਬਸ
ਜਾ ਮੁੰਡਾ ਜਾਈ ਯਾਰ, ਇੱਕ ਜਣਾ ਜਾਈ
ਮੇਰੇ ਤਾਂ ਕੰਬਣੀ ਬੜੀ ਚੜੀ ਹੁੰਦੀ ਆ ਯਾਰ।
है। निकल निकाल दें, कोई बात नहीं, कुछ ना कुछ तो करेंगे, टेंशन मत लो।
निकाल देंगे, टेंशन मत लो। है
लेडीज साथ में होती है, समस्या।
नहीं, कोई चक्कर नहीं,
नहीं, कोई बात नहीं, ऐसे छोड़ के नहीं जाएंगे आपको, आपके साथ ही जाएंगे।
ऐसे नहीं जाए, हम ही जाइए,
और बताओ, ठंड बहुत लग रही है।
कोई बात नहीं। ਉਹਨੂੰ ਬੰਦ ਨਾ ਕਰੋ, ਗੱਡੀ ਬੰਦ ਨਾ ਕਰੋ।
ਗੱਡੀ ਬੰਦ ਕਰੋ, ਗੱਡੀ ਸਟਾਰਟ ਰੱਖੋ, ਗੱਡੀ ਸਟਾਰਟ ਰੱਖੋ।
ਗੱਡੀ ਚਾਲੂ ਕਰ ਦੇ ਭਾਈ। ਇੱਕ ਆਪ ਟੋਸ਼ਨ ਨਹੀਂ ਜਾਣਾ, ਟੋਸ਼ਨ ਲੈ ਹੁੰਦੇ ਨਾ ਗੱਲ ਹੋਰ ਸੀ। ਸਾਡੇ ਕੋਲ ਫੋਰ ਬਾਈ ਫੋਰ ਹੁਣ ਟੋਸ਼ਨ ਲੋਡ ਨਹੀਂ ਪੈਂਦੀ ਤਾਂ ਕਰਕੇ।
ਉਹ ਲੋਡ ਹੀ ਨਹੀਂ, ਬਸ ਕੱਢ ਕੇ ਉੱਥੋਂ ਰਾਹ ਹੈਗਾ, ਪੁੱਠੋਂ ਕੱਢ ਲੈਂਦੇ, ਬੈਕ ਕਰਾ ਲੈਂਦੇ ਤੁਹਾਡੀ ਗੱਡੀ। ਸ਼ੀਸ਼ੇ ਖੋਲ ਕੇ ਰੱਖ ਜਸਮਨ, ਸ਼ੀਸ਼ੇ ਖੋਲ ਕੇ।
ਬਈ ਜਾ, ਸਾਰਿਆਂ ਨੂੰ ਧੱਕਾ ਲਾਓ ਨਾਲ ਜਾਂ
ਬਸ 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 ਬਸ, ਬਹੁਤ ਹੈ। ਰੱਸੀ ਲੈ ਕੇ ਆਓ। ਨਹੀਂ, ਉੱਤਰ ਉੱਤਰੋ,
ना उतरे, हल्का कर दें क्या करके।
ਵੀ ਸਾਰੇ ਧੱਕਾ ਲਾਓ ਲਈ ਸਾਰੇ ਜਾਣੇ।
ਹਲਕੇ ਰੱਸਾ ਲਵਾ
ਨਹੀਂ, ਹਾਂ, ਤਾਰ ਤੋਂ ਬਾਹਰ ਕੱਢ ਦੋ ਸਾਰੇ ਜਾਣੇ।
ਇੱਕ ਬਾਰ ਉੱਤਰ ਜਾਓ।
ਫੋਰ ਬਾਈ ਫੋਰ ਲਾ ਲਿਓ।
ਫੋਰ ਬਾਈ ਫੋਰ ਲਾ ਲਾ ਜਸਮਨ,
ਮਿੰਟ ਤਾਂ ਕੱਢਣ ਵਾਲੀ ਹੈ, ਧੱਕਾ ਲਾ ਕੱਢ ਦਈਏ।
ਟਾਇਰਾਂ ਥੱਲੇ ਡਲੇ ਤੇ ਰੱਸਾ ਲੈ ਕੇ ਆਓ।
ਤੁਹਾਨੂੰ ਬੜੀ ਆ ਫਸ।
ਥੋੜੀ ਰੇਸ ਸੀ ਥੋੜੀ ਬੈਕ। ਚਲੋ ਬਾਤ ਹੋ ਮਾਸ਼ੂ, ਮੈਨੂੰ ਸਾਹ ਦਾ ਸਾਲਾ
ਓਏ ਪਹਿਲਾਂ ਰਤਨ ਵੀ ਅੰਦਰੋਂ ਵੇਟ ਤਾਂ ਘਟਾਓ।
ਅੰਦਰੋਂ ਘਟਾ ਦੋ।
ਚਲੋ,
ਨਹੀਂ, ਹਿੱਲ ਨਹੀਂ ਰਹੀ।
ਹਿੱਲੀ ਨਹੀਂ ਰਹੀ।
ਭਾਈ, ਇਹਦਾ ਫਿਰ ਕੀ ਕੰਮ ਹੀ ਨਹੀਂ ਕਰੀ। ਆਗੇ ਆਗੇ ਕੋ ਡਾਲਨੇ।
ਜਾਂ ਜਮਾ ਭਾਰ ਪਾਰੋ ਪੈਰ ਇੰਨਾ ਚੜ ਜਾਓ।
ਉਹ ਟਾਇਰ ਘੁੰਮੀ ਜਾਂਦੇ ਪਰਲੇ ਪਾਸੇ ਦੇ, ਦੇਖਿਓ ਓਏ
ਪਰਲੇ ਪਾਸੇ ਵਾਲਾ ਘੁੰਮਦਾ, ਪਰਲੇ ਪਾਸੇ ਵਜਣ ਦਿਓ।
ਵਜਨ ਦਿਓ।
ਪਰਲੇ ਪਿੱਛੇ ਨਿਕਲ।
पत्थर पकड़ाना पड़ेगा आगे। सुनो, यहाँ से लगाएंगे।
ਤਲਾ ਪੈ ਸਕਦਾ ਹੁਣ।
ਚੱਲ ਜਾ ਗਈ, ਚੱਲ ਚੱਲ, ਪੱਥਰ ਗਿਆ ਥੱਲੇ। ਗਈ, ਚੱਲ, ਧੱਕਾ ਮਾਰੋ।
ਟੋਆ ਹੀ ਬਣੀ ਜਾਂਦਾ ਚਾਚਾ, ਟੋਆ ਹੀ ਬਣੀ ਜਾਂਦਾ, ਟੋਸ਼ਨ ਬਣਾ ਪੈਣਾ।
ਅੜੇ ਰਤਨ ਇੱਕ ਸਾਈਡ ਰੁਕੀ ਭਾਈ, ਇੱਕ ਸਾਈਡ ਰੁਕਾ, ਇੱਕ ਸਾਈਡ ਰੁਕੀ, ਟਲਾ ਲੋ ਨਾ ਮੈਂ।
ਟਾਇਰ ਪੈਨ ਹੋ ਜਾਏਗਾ, ਰੁਕੋ।
ਗਈ ਗਈ ਗਈ, ਚੱਲ ਚੱਲ ਗਈ, ਚੱਲ ਗਈ। ਜਾਂ ਤੇ ਰੋਕੀ ਨਾ ਹੁਣ,
ਰੁਕੋ ਰੁਕੋ।
ਬਾਬਾ ਨਿਕਲ ਗਈ ਹੁਣ ਕੋਈ ਚੱਕਰ ਨਹੀਂ।
ਚੱਲ ਜਾਣ ਦੇ ਬਸ, ਧੱਕਾ ਲਾ ਦੋ ਹੁਣ ਤਾਂ।
ਸਾਹ ਨਾ ਚੜਾਓ, ਸਾਹ ਨਾ ਚੜਾਓ।
ਨਾ ਨਾ ਬਾਈ, ਚੜਾਓ ਕੋਈ ਵੀ।
ਬਸ ਹੁਣ ਤਾਂ ਗਈ।
ਆਕਸੀਜਨ ਮਿਲਣੀ, ਸਾਹ ਨਾ ਚੜਾਓ ਬਈ, ਆਕਸੀਜਨ ਦੀ ਕਮੀ ਆ ਹੁਣ ਤਾਂ। ਵੈਸੇ ਧੱਕਾ ਲਾ ਦੋ
ਖੜ ਜਾ,
ਜਿਸ ਨੂੰ ਧਿਆਨ ਨਾਲ।
ਬਸ ਰੋਕ ਲਾ, ਧੱਕਾ ਲਾ ਦੇ,
ਚਲੋ ਚਲੋ, ਗਈ ਗਈ, ਚਾਕ ਹੋ ਜਾਂਦੀ ਕਿਆ ਬੱਲ ਬਾ ਜਾਂ
ਬਸ ਦਮ ਲੈ ਲਓ ਹੁਣ।
ਸਾਹ ਲੈ ਲਓ।
ਦੋ ਮਿੰਟ ਸਟਾਰਟ ਖੜੀ ਰਹਿੰਦੇ, ਸਟਾਰਟ ਖੜੀ ਰਹਿੰਦੇ ਹੋ।
ਬੰਦ ਨਾ ਕਰਦੇ। ਬਸ ਬਸ।
ਕਰ।
ਸਨੋਵਰ ਤਸੱਲੀਆਂ ਹੋ ਗਈਆਂ।
ਕਿਉਂ ਮੰਨ ਫਿਰ।
ਸਨੋਵਰ ਬੂਟ ਕੰਮ ਆਏ ਨਾ।
ਹਾਂ ਆ ਗਏ ਵਾਕਈ, ਆਈ ਕੰਮ ਆਏ ਬੂਟ ਵੇਲਾ ਕੰਮ ਆਏ, ਹੱਸ਼ ਪੱਪੀ ਕੰਮ ਆਏ ਹੁਣ। ਤਿਲਕੇ ਨਹੀਂ ਸਾਡੇ, ਤਿਲਕਦੇ ਫਿਰਦੇ ਆਲੇ ਪਾਪ ਆਏ ਅਸੀਂ
ਨਾਲੇ ਭੈਣ ਮਹਿੰਗੇ ਮਹਿੰਗੇ ਬਾਈ।
ਮਹਿੰਗੇ ਮਹਿੰਗੇ ਬਾਹਰ ਤਿਲਕਦੇ ਫਿਰਦੇ। ਚਲੋ ਜਾ, ਸ਼ੁਕਰ ਆ ਹੈਲਪ ਹੀ ਹੋਈ, ਰੱਬ ਵੇਂਦਾ ਇੱਥੇ ਕੋਈ ਨਾ। ਹੁਣ ਚਲੋ ਚੱਲੀਏ ਆਪਾਂ, ਰਾਹ ਲੱਭੀ ਹੁਣ। ਸਾਡਾ ਰਾਹ ਗਵਾਚ ਗਿਆ ਸਾਡਾ।
ਹੋਰ ਜੀ
ਸੋ ਫੈਮਿਲੀ ਸੀ ਇੱਥੇ ਫਸ ਚੁੱਕੇ ਫੈਮਿਲੀ, ਗੱਡੀ ਘਟਾ ਦੀ ਆਪਾਂ ਉਹਨਾਂ ਦੀ। ਹੁਣ
ਬੋਲੋ ਸਾਹਿਬ, ਠੀਕ ਹੋ?
ਰਸਤਾ ਲੱਭ ਨਹੀਂ ਰਿਹਾ ਇੱਥੇ, ਬਹੁਤ ਔਖਾ ਬਈ ਰਸਤੇ ਵਾਲਾ ਕੰਮ।
ਓਏ ਗੁਰਪਾਲ ਕਰੀ ਬੈਕ।
ਇੰਨਾ ਜ਼ੋਰ ਤਾਂ ਕਦੇ,
ਪੰਗਾ ਬਹੁਤ ਵੱਡਾ ਪੰਗਾ ਲੈ ਬੈਠੇ, ਤੈਨੂੰ ਪਤਾ ਆਪਾਂ ਬਹੁਤ ਜ਼ਿਆਦਾ ਵੱਡਾ
ਇੰਨਾ ਜ਼ੋਰ ਕਦੇ ਖੇਤ ਨਹੀਂ ਲਾ ਕੇ ਵੇਖੇ ਜਿੰਨਾ ਇੱਥੇ ਲਾਦਾ।
ਬਹੁਤ ਜ਼ਿਆਦਾ ਵੱਡਾ ਪੰਗਾ ਲਿਆ ਆਪਾਂ, ਰਸਤਾ ਲੱਭ ਹੀ ਨਹੀਂ ਰਿਹਾ ਏ ਜਿੱਧਰ ਆਏ ਹੋਏ ਆਪਾਂ। ਹਾਂ ਸੌਖੇ ਕਿੰਨਾ ਚਾਚਾ,
ਬਾਜੀ ਸਿਰਾ ਕੋਈ ਗੱਲ ਨਹੀਂ।
ਹਾਂ, ਆਪਾਂ ਸਾਢੇ ਕੁ ਬਾਰਾਂ ਤੁਰੇ ਸੀਗੇ, ਦੁਬਾਰੇ ਬਾਰਾਂ ਵੱਜਣ ਵਾਲੇ ਮੈਨੂੰ ਲੱਗਦਾ।
ਕਿੰਨੇ ਘੰਟੇ ਹੋ ਗਏ ਤੁਰੇ ਨੂੰ ਤੇ ਕਿੰਨਾ ਵੱਜ ਗਏ? ਦੁਬਾਰਾ ਬਾਰਾਂ ਵਜੇ ਵਾਲੇ ਰਸਤਾ ਜੇ ਲੱਭਿਆ ਸਾਡਾ, ਰਸਤਾ ਗਵਾ ਇੱਥੇ ਰਾਤ ਦਾ ਰਸਤਾ ਗਵਾ ਚੁੱਕੇ ਸਾਡਾ ਆ।
ਮੈਨੂੰ ਲੱਗਦਾ ਰਾਤਾਂ ਰਾਤ ਅੱਜ ਇੱਥੇ ਹੀ ਲੱਗੂ।
ਐਵੇਂ ਐਡਵੈਂਚਰ ਕਰੇ ਜ਼ਿੰਦਗੀ ਨਹੀਂ ਹੋਇਆ ਨਾ ਕਿਸੇ ਨਾਲ ਹੋਇਆ ਹੋਣਾ ਜੋ ਸਾਡੇ ਨਾਲ ਹੋ ਰਿਹਾ, ਕਿਉਂਕਿ ਸਭ ਸੇਮ ਹੀ ਆ, ਸਭ ਖੁੱਲਾ ਪਹਾੜ ਹੈ ਇੱਥੇ ਐਂ। ਸਨੋ ਬਹੁਤ ਪਈ, ਗੱਡੀਆਂ ਫਸ ਜਾਂਦੀਆਂ ਫੋਰ ਬਾਈ ਟੂ, ਆਪਣੀ ਫੋਰ ਬਾਈ ਫੋਰ ਆ। ਬਈ ਆਪਾਂ ਅੱਗੇ ਚੱਲੇ, ਰਸਤਾ ਲੱਭੀਏ ਜਾ ਕੇ ਹੁਣ ਧਿਆਨ ਨਾਲ।
ਇਕੱਠੇ ਇੱਕੋ ਨਹੀਂ ਹੈ।
ਗੁਰਪਿਆਰ ਗੱਡੀ ਪਿੱਛੇ ਲਵਾ ਲਓ ਇਹਨਾਂ ਦੀ। ਗੁਰਪਿਆਰ ਧਿਆਨ ਨਾਲ ਗੱਡੀ ਗੱਡੀ ਆਪਣੀ ਹੁਣ
ਸਿੱਧੀ ਸਿੱਧੀ ਬੈਕ।
ਝੋਟੀਆਂ ਨਹੀਂ ਦਬਦੀਆਂ ਏ। ਚਲੋ ਜਾਣ ਤੁਰੋ।
ਸਾਹ ਚੜ ਗਿਆ, ਪਾਣੀ ਲਿਆਉਣਾ।
ਕਿਹਨੂੰ ਸਾਹ ਚੜ ਗਿਆ?
ਕੋਈ ਨਾ ਚੱਲਦੇ।
ਸਾਹ ਚੜ ਗਿਆ, ਆਕਸੀਜਨ ਲੈ ਲੈ ਆਕਸੀਜਨ, ਸਾਹ ਚੜ ਗਿਆ।
ਨਹੀਂ ਨਹੀਂ, ਬਹਿ ਜਾ।
ਚੱਲ ਵੜ।
ਤੁਸੀਂ ਤਾਂ ਬੜੋ ਆਪਣੇ ਰੱਬ ਅੱਗੇ।
ਬਹੁਤ ਕੰਮ ਔਖਾ ਹੋ ਚੁੱਕਾ ਜੀ, ਰਸਤੇ ਗਵਾ ਚੁੱਕੇ ਆ।
ਜੋ ਵੀ ਅਸਰ ਰੱਬ ਦਾ ਸ਼ੁਕਰ ਸੀ ਬਾਈ ਉਹ
ਰੱਬ ਵਾਹਿਗੁਰੂ ਸਹੁੰ ਲੱਗੇ ਰੱਬ ਵੇਨਾ ਕੋਈ ਨਾ, ਆਪਾਂ ਫੈਮਿਲੀ ਸੀ ਯਾਰ, ਹੈਲਪ ਕਰਨੀ ਜ਼ਰੂਰੀ ਸੀ, ਆਪਣੇ ਫਰਜ਼ ਸੀਗਾ। ਵਿਚਾਰੇ ਐਵੇਂ ਫਸੇ ਰਹਿਣੇ ਇੱਥੇ। ਇੱਥੇ ਨਾ ਕਿਸੇ ਨੇ ਆਉਣਾ, ਤੈਨੂੰ ਪਤਾ ਇੱਥੇ ਕਿਸੇ ਨੇ ਵੀ ਨਹੀਂ ਆਉਣਾ ਇੱਥੇ ਆਪਣੇ ਤੋਂ ਬਿਨਾ, ਕੋਈ ਵੀ ਨਹੀਂ ਆ ਸਕਦਾ ਇੱਥੇ ਜਿੱਧਰ ਆਪਾਂ ਫਸੇ ਖਲੋਤੇ ਆ।
ਨਹੀਂ, ਕਿਸੇ ਨੂੰ ਨਹੀਂ ਆਉਣਾ ਬਈ।
ਅਵਤਾਰ ਐ ਚੱਲਣਾ ਨਹੀਂ ਕਿ।
ਉਹ ਆਪਣੀ ਵੀ ਦੂਜੀ ਗੱਡੀ ਆ। ਚਲੋ ਮਿੱਤਰੋ, ਨਿਕਲ ਲੱਗੀਆਂ ਗੱਡੀਆਂ ਹੁਣ। ਜਸ਼ਮਨ ਲੰਘ ਓਏ, ਆ ਗਿਆ ਜਸ਼ਮਨ, ਲੰਘ ਪਿੱਛੇ। ਚਾਚਾ, ਗੱਡੀ ਵਿੱਚ ਲਾ ਲਿਓ ਤੁਸੀਂ ਉਹਨਾਂ ਦੀ ਵੀ। ਚੱਲ ਲੰਘ। ਲਓ ਵੀ ਮਿੱਤਰੋ, ਕਹਿੰਦੇ ਟਾਈਮ ਵੱਜ ਗਿਆ, ਦੋ ਵੱਜ ਚੁੱਕੇ ਆ। ਚਾਈਨਾ ਦੇ ਬਾਰਡਰ ਤੇ ਆ ਚੁੱਕੇ ਆਪਾਂ ਇੱਥੇ ਹੁਣ, ਤੇ ਇੱਥੋਂ ਗਾਂਹ ਵੇਖਦੇ ਹਾਂ ਕੀ ਕਰਨ ਕੀ ਨੇ। ਦੋ ਵੱਜ ਚੁੱਕੇ। ਕਿੰਨੇ ਵਜੇ ਤੁਰੇ ਆਪਾਂ? ਬਾਰਾਂ ਗਿਆਰਾਂ ਵਜੇ ਤੁਰੇ ਨਾ ਇੱਥੋਂ?
ਹਾਂ, ਗਿਆਰਾਂ ਵਜੇ।
ਗਿਆਰਾਂ ਵਜੇ ਤੁਰੇ ਤੇ ਦੋ ਵੱਜ ਚੁੱਕੇ। ਸਾਨੂੰ ਹਜੇ ਸਫ਼ਰ ਲੰਮਾ ਇਸ ਤੋਂ ਗਾਂਹ ਚੌਦਾਂ ਘੰਟੇ ਰਸਤਾ ਆਡਾ। ਜੇ ਆਪਾਂ ਗਾਂਹ ਜਾਣਾ ਉਹ ਚੌਦਾਂ ਘੰਟੇ ਰਸਤਾ ਹੋਰ ਪਿਆ ਵਾ। ਤੇ ਗੱਡੀ ਵਾ ਚੱਲੀ ਜਾਂਦੀਆਂ ਵਾ ਗਾਂਹ, ਇੱਕ ਥਾਰ ਗਾਂਹ ਰਸਤਾ ਵੇਖ ਰਹੀ ਆ ਤੇ ਡਰਾਈਵਰ ਬਦਲ ਬਦਲ ਚਲਾਈ ਜਾਂਦੇ ਆ ਸਾਡੇ ਗੁਰਪਿਆਰ ਜੀ। ਕਿਹੜਾ ਬੰਦਾ ਆ ਜਾਂਦਾ ਕਦੇ, ਕਿਹੜਾ ਆ ਜਾਂਦਾ, ਕਦੇ ਸੌਂ ਜਾਂਦਾ। ਬਾਕੀ ਉੱਥੇ ਪਹੁੰਚ ਕੇ ਤੁਹਾਨੂੰ ਦੱਸਦੇ ਕੀ ਮਾਹੌਲ ਆ। ਕੋਈ ਰਸਤੇ 'ਚ ਗੱਡੀ ਬਹੁਤ ਖਰਾਬ ਹੋਇਆ, ਮਾਹੌਲ ਬਹੁਤ ਖਰਾਬ ਹੋਇਆ, ਗੱਡੀ ਖੁੱਭ ਗਈ ਉੱਥੇ ਇੱਕ ਬੰਦੇ ਦੀ ਆਪਣੀ ਫੈਮਿਲੀ ਦੀ, ਉਹ ਕਰਾਉਣ ਲੱਗੇ, ਉੱਥੇ ਟਾਈਮ ਲੱਗ ਗਿਆ। ਕੋਈ ਰਸਤਾ ਨਾ ਭੁੱਲ ਜਾਂਦੇ ਸੀ ਇੱਥੇ, ਇੱਕੋ ਜਿਹੇ ਰਸਤੇ ਆ। ਤਾਂ ਹੁਣ ਚਾਈਨਾ ਦੇ ਬਾਰਡਰ ਤੇ ਪਹੁੰਚ ਚੁੱਕੇ ਆਪਾਂ ਤੇ ਸਿਸਟਮ ਬਹੁਤ ਓਕੇ ਹੋਇਆ ਪਿਆ ਇੱਥੇ। ਕੋਈ ਗੱਡੀ ਨਹੀਂ ਮਿਲੀ ਸਾਡੀਆਂ, ਤਿੰਨ ਗੱਡੀਆਂ ਜਾ ਰਹੀਆਂ ਬਸ। ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ। ਤੇ ਬਾਕੀ ਤਾਂ ਮਿਲ ਕੇ ਪਹੁੰਚ ਕੇ ਦੱਸਦੇ ਆ। ਟਾਈਮ ਵੇਖ ਲਓ ਕਿ ਕਿੰਨਾ ਵੱਜ ਗਿਆ। ਇਹਨੂੰ ਕਹਿੰਦੇ ਸੀ ਐਡਵੈਂਚਰ ਮਿੱਤਰੋ। Bye, good night. ਹਾਂ, ਚਲੋ ਵੀ ਚਿੱਠੀ ਪਾਉਣ ਚੱਲੇ ਰਤਨ ਵੀਰ ਹੁਣ ਆਪਾਂ। ਕਿੱਥੇ ਆਣਾ ਆਪਾਂ ਹੁਣ?
ਹੋਰ ਇਹ ਆਪਣੇ ਦੁਨੀਆ ਸਭ ਤੋਂ ਉੱਚਾ ਪੋਸਟ ਆਫਿਸ ਉੱਥੇ ਚੱਲੇ।
ਦੁਨੀਆ ਸਭ ਤੋਂ ਉੱਚਾ ਪੋਸਟ ਆਫਿਸ ਚਿੱਠੀ ਪਾਉਣ ਚੱਲੇ, ਡਾਕਖਾਨੇ ਚੱਲੇ, ਦੁਨੀਆ ਸਭ ਤੋਂ ਉੱਚੇ ਡਾਕਖਾਨੇ ਤੇ।
ਓਏ ਯਾਰ, ਟਰਾਲੀ ਤੇ ਪਾ ਲਓ।
ਟਰਾਲੀ ਟਰਾਲੀ ਨਾਲ ਖੜੀ ਆਉਣ ਲੱਗੇ ਪਾ ਲਈਏ।
ਉਹ ਦਸ ਕਿਲੋਮੀਟਰ ਹੁਣ ਮੁੜ ਆਵਾਂਗੇ, ਇਹ ਕਿਉਂ ਤੰਗ।
ਤੇ ਮੁੰਡਾ ਮੈਂ।
ਟਰਾਲੀ ਆਉਣ ਲੱਗੇ ਪਾ ਲਾਂਗੇ, ਕਿੱਧਰ ਖ- ਖਿੱਚਦੇ ਫਿਰਾਂਗੇ।